ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਜਿਹੜੀ ਵਿਜ਼ਿਟ ਹੈਗੀ ਆ, ਜਿੱਥੇ ਤੁਸੀਂ ਕਿਸੇ ਵੀਰ ਨੇ, ਫਾਰਮਰ ਵੀਰ ਨੇ ਮੱਝ ਪਸ਼ੂ ਖਰੀਦਣ ਲਈ ਤੁਸੀਂ ਵਿਜ਼ਿਟ ਕਰਨੀ ਆ, ਪੱਟੀ ਸ਼ਹਿਰ ਖਾਸ ਵਿਜ਼ਿਟ ਕਰਨੀ ਆ, ਠੀਕ ਹੈ ਜੀ। ਤੇ ਨੇੜੇ ਪੀਰਾ ਸਾਹਿਬ ਜਗ੍ਹਾ ਹੈਗੀ ਹੈ ਦੋਸਤੋ, ਮੋਸਟਲੀ ਵੀਰ ਸਾਰੇ ਜਾਣਦੇ ਹੋਵੋਗੇ। ਸਾ ਸਰਾ ਫਾਰਮ 'ਤੇ ਆਪਾਂ ਪਹੁੰਚੇ ਹਾਂ, ਠੀਕ ਹੈ ਜੀ। ਸਰਾ ਫਾਰਮ ਆ ਨੇੜੇ ਪੀਰਾ ਸਾਹਿਬ ਜਿਹੜੀ ਦੋਸਤੋ ਜਗ੍ਹਾ, ਸਰਾ ਫਾਰਮ 'ਤੇ ਤੁਸੀਂ ਵਿਜ਼ਿਟ ਕਰਨੀ ਆ। ਤੇ ਬਿਲਕੁਲ ਜਿਹੜਾ ਦੋਸਤੋ ਡੇਅਰੀ ਫਾਰਮਿੰਗ ਦਾ ਕੰਮ ਆ, ਨਾਲ ਦੀ ਨਾਲ ਜਿਹੜੇ ਪਸ਼ੂ ਆ, ਬੇਸ਼ੱਕ ਕੋਈ ਵਪਾਰ ਵਾਲਾ ਨਹੀਂ ਹੈਗਾ ਗਾ, ਮੋਸਟਲੀ ਪਸ਼ੂ ਜਿਹੜੇ ਘਰ ਦੇ ਹੁੰਦੇ ਆ, ਘਰੇਲੂ ਪਸ਼ੂ ਆ, ਉਹਦੇ ਵਿੱਚੋਂ ਜਿਹੜੀ ਦੋਸਤੋ ਇੱਕ ਮੱਝ ਵੀਰ ਨੇ ਵਿਕਾਊ ਲਾਈ ਆ। ਸੋ ਪੂਰੀ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਮੈਂ ਖੁਦ ਇਸ ਦੀ ਦੱਸ ਦੂੰਗਾ। ਵੀਰ ਖੁਦ ਜਿਹੜੇ ਘਰੇ ਨਹੀਂ ਹੈਗੇ ਸੀਗੇ ਤੇ ਕਿਸੇ ਕੰਮ 'ਤੇ ਰਿਲੇਟ ਦੇ ਵਿੱਚ ਰਿਲੇਟਡ ਬਾਹਰ ਗਏ ਸੀਗੇ। ਸੋ ਪੂਰੀ ਇਨਫੋਰਮੇਸ਼ਨ ਜਿਹੜੀ ਹੈ ਮੈਂ ਤੁਹਾਨੂੰ ਇਸ ਮੱਝ ਦੀ ਦੱਸ ਦੂੰਗਾ, ਠੀਕ ਹੈ ਜੀ। ਸੋ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ। ਦੂਜੇ ਸੂਬੇ ਦੇ ਵਿੱਚ ਮਿਲਕ ਦੀ ਕਪੈਸਿਟੀ ਕਿੰਨੀ ਸੀਗੀ, ਪੂਰੀ ਗੱਲਬਾਤ ਕਰਾਂਗੇ। ਤਹਿਸੀਲ ਵੀ ਪੱਟੀ ਹੈ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈਗਾ ਜੀ, ਠੀਕ ਆ। ਤੇ ਓਵਰਆਲ ਇੱਕ ਜਿਹੜਾ ਬੋਡੀ ਸਟਰਕਚਰ ਹੈਗਾ ਮੱਝ ਦਾ ਪੂਰਾ ਦੋਸਤੋ, ਸਰੀਰਕ ਬਣਤਰ ਉਹ ਤੁਸੀਂ ਵੇਖ ਲਓ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਤੋਂ ਬਿਲਕੁਲ ਤੁਸੀਂ ਜੱਜਮੈਂਟ ਕਰ ਲਓ। ਬਾਕੀ ਵੱਡੇ ਕੱਦ ਕਾਠ ਦੇ ਵਿੱਚ ਆ, ਪਿੱਠ ਪੁੱਠਾ ਤੁਹਾਨੂੰ ਵਿਖਾ ਦਿੰਦੇ ਹਰ ਪਾਸਿਓਂ ਪੂਰਾ। ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ। ਬਾਕੀ ਦੋਸਤੋ ਇਸ ਮੱਝ ਦੀ ਜੇਕਰ ਆਪਾਂ ਡਿਟੇਲ ਦੀ ਗੱਲ ਕਰੀਏ ਤੇ ਦਿਨ ਜਿਹੜੇ ਆ, ਅੱਜ ਪੰਦਰਾਂ ਅਪ੍ਰੈਲ ਨੂੰ ਆਪਾਂ ਜਿਹੜੀ ਦੋਸਤੋ ਇਹ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ ਕੋਈ ਇੱਕ ਵਜੇ ਦੁਪਹਿਰ ਦਾ ਸਮਾਂ ਹੈਗਾ, ਠੀਕ ਆ। ਤੇ ਦਿਨ ਜਿਹੜੇ ਆ, ਇੱਕ ਅੱਧਾ ਦਿਨ ਜਿਵੇਂ ਕੱਲ੍ਹ ਮੰਨ ਲਓ ਵੀ ਦਿਨ ਪੂਰੇ ਆ, ਠੀਕ ਆ। ਅੱਜ ਪੰਦਰਾਂ ਨੂੰ ਦਿਨ ਮੰਨ ਲਓ, ਚਾਹੇ ਸੋਲਾਂ ਨੂੰ ਮੰਨ ਲਓ ਵੀ ਅੱਜ ਪੂਰੇ ਆ, ਅੱਜ ਭਲਕ ਦਿਨ ਪੂਰੇ ਆ, ਉੱਪਰ ਕੋਈ ਚਾਰ ਦਿਨ ਪੰਜ ਦਿਨ, ਕਿਉਂਕਿ ਮੱਝ ਕਾਫੀ ਰਾਜੀ ਆ, ਠੀਕ ਆ, ਰਾਜੀ ਮੱਝ ਆ ਤੇ ਵੱਡੇ ਕੱਦ ਕਾਠ ਦੇ ਵਿੱਚੋਂ ਆ। ਬਾਕੀ ਵੀਰ ਨੇ ਦੱਸਿਆ ਸੀਗਾ ਵੀ ਇਹ ਜਿਹੜੀ ਹਰਿਆਣੇ ਦੀ ਬਰੀਡ ਆ, ਠੀਕ ਆ, ਹਰਿਆਣੇ ਦੇ ਵਿੱਚੋਂ ਲਿਆਂਦੀ ਸੀਗੀ। ਪਹਿਲਾ ਸੂਆ ਉਧਰ ਸੂਈ ਸੀਗੀ, ਠੀਕ ਆ, ਦੂਜੇ ਸੂਏ ਦੇ ਵਿੱਚ ਲਿਆਂਦੀ ਆ ਤੇ ਵੀਹ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਇਸ ਮੱਝ ਦੀ ਰਹੀ ਆ, ਠੀਕ ਆ। ਬਾਕੀ ਤੁਹਾਨੂੰ ਇੱਕ ਵਾਰੀ ਥਣ ਤੁਹਾਨੂੰ ਮੈਂ ਪ੍ਰੋਪਰ ਕੋਲੋਂ ਦਿਖਾ ਦਿੰਦਾ। ਹੁਣ ਤੀਜਾ ਸੂਆ ਸੂਣਾ ਹੈਗਾ। ਆਹ ਦੇਖੋ ਜੀ, ਠੀਕ ਹੈ ਜੀ, ਥਣ ਥੁਣ ਪੂਰੀ ਵੰਡ ਤੇ ਲੱਗਾ ਤੇ ਬਿਲਕੁਲ ਹਵਾਨਾ ਲੇਵਾ ਤੁਸੀਂ ਵੇਖੋਗੇ। ਬਾਕੀ ਕਹਿਣ ਦੇ ਮੁਤਾਬਕ ਆ ਵੀ ਇਹ ਬਣਦੀ ਆ ਬਿਲਕੁਲ ਲਾਗੇ ਜੇ, ਜਿਵੇਂ ਬਿਲਕੁਲ ਸੂਣ ਦਾ ਨੇੜ ਹੁੰਦਾ ਵੀ ਜਿਵੇਂ ਦਿਨ ਉੱਪਰ ਆਪਾਂ ਅੱਜ ਤੋਂ ਜੇਕਰ ਕੱਲ੍ਹ ਤੋਂ ਦਿਨ ਲਾ ਲਈਏ ਵੀ ਪੂਰੇ ਹੁੰਦੇ ਆ, ਵੀ ਪੰਜ ਦਿਨ ਚਾਰ ਦਿਨ ਉੱਪਰ ਲੈ ਕੇ ਜਾਂਦੀ ਆ ਤੇ ਲੇਵਾ ਖੁੱਲ੍ਹਾ ਮਾਰ ਲੈਂਦੀ ਆ, ਠੀਕ ਆ, ਹਵਾਨਾ ਖੁੱਲ੍ਹਾ ਬਣਾਉਂਦੀ ਆ। ਤੇ ਉਸ ਹਿਸਾਬ ਨਾਲ ਤੁਸੀਂ ਵੇਖੋਗੇ ਕੱਦ ਕਾਠ ਵੀ ਪੂਰੇ ਵੱਡੀ ਹਾਈਟ ਦੇ ਵਿੱਚ ਆ, ਫੁੱਲ ਵੱਡੀ ਹਾਈਟ ਦੇ ਵਿੱਚ ਆ। ਤੇ ਪਿੱਠਾ ਜਿਹੜਾ ਪੁੱਠ ਹੈਗਾ, ਪੁੱਠਾ ਪੱਠਾ, ਇਹ ਵੇਖੋ ਚੌੜਾਈ ਦੇ ਵਿੱਚ ਕਿੱਡੀ ਹੈ ਜੀ, ਠੀਕ ਹੈ, ਥੱਬਿਆਂ ਦੇ ਥੱਬੇ। ਤੇ ਆਹ ਵੇਖੋ ਲੇਵਾ ਹਵਾਨਾ ਬੈਕ ਸਾਈਡ ਤੋਂ, ਠੀਕ ਆ। ਬਾਕੀ ਦੱਸਣ ਮੁਤਾਬਕ ਆ ਵੀਰ ਦੇ ਉਹਨਾਂ ਕਿਹਾ ਸੀਗਾ ਵੀ ਵੀਹ ਲੀਟਰ ਦੀ ਚਵਾਈ ਆ, ਵੀ ਅਠਾਰਾਂ ਸਤਾਰਾਂ ਤਾਂ ਨੋਰਮਲ ਆਪਾਂ ਦੇ ਵਿੱਚ ਆਉਂਦੇ ਰਹੇ ਆ, ਬਾਕੀ ਵੀਹ ਲੀਟਰ ਦੀ ਚਵਾਈ ਜਿਹੜੀ ਆ ਉਹ ਵੀ ਇਸ ਨੇ ਜਿਹੜੀ ਪੀਕ 'ਤੇ ਕਰਵਾਈ ਹੈਗੀ ਆ, ਠੀਕ ਆ। ਸਟਾਰਟਿੰਗ ਤੋਂ ਵੀ ਉੱਨੀ ਅਠਾਰਾਂ ਉੱਨੀ ਅਠਾਰਾਂ ਲੀਟਰ 'ਤੇ ਚੱਲੀ ਆ, ਠੀਕ ਆ। ਬਾਕੀ ਹਵਾਨੇ ਦਾ ਸਟਰਕਚਰ ਤੁਸੀਂ ਚੈੱਕ ਕਰ ਲਓ, ਖੋਲ੍ਹ ਕੇ ਮੈਂ ਤੋੜ ਕੇ ਤੁਹਾਨੂੰ ਦਿਖਾਉਣਾ, ਠੀਕ ਹੈ। ਖੁੱਲ੍ਹ ਗਏ ਜੀ, ਠੀਕ ਹੈ। ਨੰਬਰ ਜਿਹੜੇ ਆ ਵੀਰ ਦੇ ਲਗਾਤਾਰ ਦੋਸਤੋ ਸਕਰੀਨ ਦੇ ਥੱਲੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਥੇਰੇ ਗੱਲਬਾਤ ਕਰ ਸਕਦੇ ਹੋ, ਠੀਕ ਆ। ਫੁੱਲ ਹਾਈਟ ਲੈਂਥ, ਲੰਬਾਈ ਜਿਹੜੀ ਵੇਖੋਗੇ ਪੂਰੀ ਲੰਬਾਈ ਦੀ ਆ, ਹਾਈਟ ਪੂਰੀ ਆ, ਵਜਨ ਵੱਟੇ ਵਾਲੀ ਆ, ਐਕਸਟਰਾ ਆਰਡੀਨਰੀ ਆਪਾਂ ਕਹਾਂਗੇ ਹੈਵੀ weight ਹੈਗੀ ਹੈ, ਠੀਕ ਹੈ ਜੀ। ਹੈਵੀ ਬਾਡੀ weight ਆ, ਪੂਰੀ ਸਰੀਰਕ ਬਣਤਰ ਭਾਰੀ ਹੈ ਜੀ। ਆਹ ਦੇਖੋ, ਠੀਕ ਆ। ਬਾਕੀ ਕਹਿਣ ਦੇ ਮੁਤਾਬਕ ਇਹ ਸੀਗਾ ਵੀ ਦੋਸਤੋ ਵੀ ਹਜੇ ਨਾ ਜਿਵੇਂ ਚੌਥਾ ਹਿੱਸਾ ਵੀ ਇਸ ਮੱਝ ਨੇ ਤਿਆਰ ਨਹੀਂ ਹਜੇ ਕੀਤਾ, ਚੌਥਾ ਹਿੱਸਾ ਵੀ ਨਹੀਂ ਭਰੀਗੀ। ਤੇ ਦਿਨ ਤਕਰੀਬਨ ਲਿਖਤੀ ਤੌਰ 'ਤੇ ਲਿਖੇ ਸੀ ਵੀ ਕੱਲ੍ਹ ਸੋਲਾਂ ਨੂੰ, ਅੱਜ ਪੰਦਰਾਂ ਨੂੰ ਦਿਨ ਜਿਹੜੇ ਪੂਰੇ ਆ, ਠੀਕ ਆ। ਉੱਪਰ ਤੁਸੀਂ ਵੇਖ ਸਕਦੇ ਹੋ ਰਾਜੀ ਮੱਝ ਆ, ਉੱਪਰ ਹੋ ਸਕਦਾ ਵੀ ਦਿਨ ਕੋਈ ਪੰਜ ਵੀ ਲੈ ਕੇ ਜਾ ਸਕਦੀ, ਕੋਈ ਚਾਰ ਦਿਨ ਵੀ ਲੈ ਕੇ ਜਾ ਸਕਦੀ ਹੈ, ਠੀਕ ਆ। ਕਈ ਵਾਰ ਪਸ਼ੂ ਦਾ ਨਹੀਂ ਪਤਾ ਹੁੰਦਾ ਵੀ ਅੱਠ ਅੱਠ ਦਿਨ ਵੀ ਉੱਪਰ ਪਸ਼ੂ ਲੈ ਕੇ ਚਲਾ ਜਾਂਦਾ। ਆਹ ਦੇਖੋ ਜੀ, ਬਾਕੀ ਆਹ ਥਣ ਚੱਡਾ ਹੈਗਾ ਤੇ ਸਫਾਈ ਸਫੂਈ ਪੂਰੀ ਹੈਗੀ ਹੈ ਥਣਾਂ ਦੀ, ਠੀਕ ਆ। ਲੇਵੇ ਦੀ ਸਫਾਈ ਪੂਰੀ ਹੈ। ਡਿਮਾਂਡ ਜੇਕਰ ਦੋਸਤੋ ਡਿਮਾਂਡ ਦੀ ਗੱਲ ਕਰੀਏ ਵਿਕਰੀ ਵਾਲੇ ਪਸ਼ੂ ਦੀ, ਤੇ ਮੁੱਲ ਜਿਹੜਾ ਬਾਈ ਹੋਰਾਂ ਨੇ ਕਿਹਾ ਸੀਗਾ ਵੀ ਇੱਕ ਲੱਖ ਪਚਵੰਜਾ ਹਜ਼ਾਰ, ਠੀਕ ਆ। ਤੇ ਹਾਂ ਨਾ ਜਿਹੜੀ ਹੈਗੀ ਇੱਕ ਲੱਖ ਬਿਆਲੀ ਹਜ਼ਾਰ ਦੀ ਹੈ, ਠੀਕ ਹੈ ਜੀ। ਇੱਕ ਪਚਵੰਜਾ ਡਿਮਾਂਡ ਆ ਤੇ ਜਿਹੜੀ ਹਾਂ ਨਾ ਇੱਕ ਲੱਖ ਬਿਆਲੀ ਹਜ਼ਾਰ ਦੀ ਜਿਹੜੀ ਆਉਂਦੇ ਸੀ ਆਪਾਂ ਸੇਲ ਕਰਨੀ ਹੈ ਮੱਝ, ਠੀਕ ਆ। ਤੇ ਦੁੱਧ ਵੱਲੋਂ ਖੁੱਲ੍ਹਾ ਦੁੱਧ ਆ, ਠੀਕ ਆ ਜੀ। ਦੁੱਧ ਆਉਂਦੇ ਵੀ ਬੇਫਿਕਰ ਹੋ ਕੇ ਕੋਈ ਵੀਰ ਲੈ ਕੇ ਜਾਵੇ, ਪੂਰੀ ਤਸੱਲੀ ਨਾਲ ਲੈ ਕੇ ਜਾਵੇ ਵੀ ਦੁੱਧ ਜਿਹੜਾ ਦੋਸਤੋ ਦੂਜੇ ਸੂਬੇ ਦੇ ਵਿੱਚ ਚੰਗੀ ਮਿਲਕਿੰਗ ਇਸ ਨੇ ਕੀਤੀ ਹੈ, ਠੀਕ ਹੈ। ਠੀਕ ਆ। ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਜੀ। ਸੰਪਰਕ ਨੰਬਰ ਕੀ ਹੈ ਵੀਰ ਬਾਈ ਹੋਰਾਂ ਦੇ?
ਨੱਬੇ ਚਾਰ ਅਠਾਰਾਂ ਇਕਾਹਠ ਜ਼ੀਰੋ ਉੱਨੀ।
ਇਹ ਬੋਲਿਓ ਕਰ ਦੁਬਾਰਾ।
ਨੱਬੇ ਚਾਰ ਅਠਾਰਾਂ ਇਕਾਹਠ ਜ਼ੀਰੋ ਉੱਨੀ।
ਨੱਬੇ ਚਾਰ ਅਠਾਰਾਂ ਇਕਾਹਠ ਜ਼ੀਰੋ ਉੱਨੀ।
ਇਕਾਹਠ ਜ਼ੀਰੋ ਉੱਨੀ। ਹਾਂਜੀ।
ਇਹ ਦੋਸਤੋ ਵੀਰ ਸਰਾਂ ਹੋਰਾਂ ਦੇ ਨੰਬਰ ਹੈ, ਠੀਕ ਹੈ। ਤੇ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਤੇ ਮੱਝ ਜਿਹੜੀ ਦੋਸਤੋ ਤੁਸੀਂ ਪ੍ਰੋਪਰ ਹਰ ਪਾਸਿਓਂ ਹਰ ਐਂਗਲ ਤੋਂ ਦੇਖ ਲਈ ਆ, ਤਸੱਲੀ ਬਖਸ਼ ਚੀਜ਼ ਆ। ਬਾਕੀ ਜੇਕਰ ਦੋਸਤੋ ਆਪਾਂ ਨਾਰਮਲੀ ਗੱਲ ਕਰੀਏ ਵੀ ਜੇਕਰ ਅਠਾਰਾਂ ਪੰਦਰਾਂ ਜਾਂ ਪੰਦਰਾਂ ਸਤਾਰਾਂ ਲੀਟਰ ਤੋਂ ਪਲੱਸ ਵਾਲੀਆਂ ਮੱਝਾਂ ਖਰੀਦਦੇ ਹਾਂ ਤਾਂ ਥੋੜ੍ਹਾ ਜਿਹਾ ਜਿਹੜਾ ਦੋਸਤੋ ਰੇਟ ਵੀ ਆਪਾਂ ਨੂੰ ਹਾਈ ਭਰਨਾ ਪੈਂਦਾ, ਠੀਕ ਹੈ। ਥੋੜ੍ਹਾ ਜਿਹਾ ਖਰਚਾ ਵੱਧ ਕਰਨਾ ਪੈਂਦਾ ਤਾਂ ਜਾ ਕੇ ਕੋਈ ਚੰਗਾ ਪਸ਼ੂ ਮਿਲਦਾ ਮਿਲਕਿੰਗ ਵਾਲਾ। ਅਤੇ ਉਸ ਹਿਸਾਬ ਕਿਤਾਬ ਵਾਲੀ ਜਿਹੜੀ ਇਹ ਮੱਝ ਆਪਾਂ ਤੁਹਾਨੂੰ ਦਿਖਾਈ ਆ, ਬਿਲਕੁਲ ਸਿੰਗਲ ਹੱਡੀ ਦੀ ਆ, ਪਤਲੀ ਚਮੜੀ ਦੇ ਵਿੱਚ ਆ, ਠੀਕ ਆ। ਅਤੇ ਓਵਰਆਲ ਥਣਾਂ ਦੀ ਵੇਖੋਗੇ, ਹਵਾਨੇ ਦੀ ਵੇਖੋਗੇ, ਇੱਕ ਵਾਰੀ ਮੈਂ ਫਿਰ ਜ਼ਿਕਰ ਕਰ ਦਿੰਦਾ, ਹੋ ਸਕਦਾ ਵੀ ਕਿਸੇ ਵੀਰ ਨੇ ਕਾਫੀ ਦੂਰ ਤੋਂ ਆਉਣਾ ਹੋਵੇ, ਵੀ ਸਫਾਈ ਜਿਹੜੀ ਹਵਾਨੇ ਦੀ ਪੂਰੀ ਆ, ਠੀਕ ਹੈ ਜੀ, ਸਫਾਈ ਪੂਰੀ ਆ। ਬਾਕੀ ਤਿੱਪਣ ਵੀ ਇੱਕ ਨੰਬਰ ਹੈਗੀ ਆ। ਸੋ ਕਿਸੇ ਵੀਰ ਨੇ ਜਦੋਂ ਘਰੇ ਸੌਦਾ ਕਰਨਾ, ਆਪਦੀ ਤਿੱਪ ਕੇ ਤਸੱਲੀ ਕਰ ਸਕਦੇ ਹੋ, ਤਸੱਲੀ ਦੇ ਨਾਲ ਦੋਸਤੋ ਸ਼ਹਿਦ ਕੱਢ ਕੇ ਵੇਖ ਸਕਦੇ ਹੋ, ਠੀਕ ਆ, ਤਸੱਲੀ ਦੇ ਨਾਲ। ਉਸ ਤੋਂ ਬਾਅਦ ਬੇਸ਼ੱਕ ਤੁਸੀਂ ਵੀਰ ਸਰਾਂ ਦੇ ਨਾਲ ਜਿਹੜਾ ਸੌਦਾ ਕਰ ਸਕਦੇ ਹੋ। ਸੋ ਦੋਸਤੋ ਇਹ ਮੱਝ ਸੀ ਵੀਰ ਉਹਨਾਂ ਦੇ ਕੋਲ ਇੱਕ ਵਿਕਾਊ ਤੇ ਇੱਕ ਵਹਿੜ ਹੈਗੀ ਆ, ਆਪਾਂ ਵਹਿੜ ਵੀ ਤੁਹਾਨੂੰ ਵਿਖਾ ਦਿੰਦੇ ਹਾਂ। ਲੈ ਆਈਏ ਬਾਈ, ਉਹ ਵੀ ਕੱਢ ਲਓ, ਪਰਤ ਕਰ ਲਈਏ।
ਲਓ ਵੀ ਦੋਸਤੋ, ਇੱਕ ਵੈੜ ਵੀ ਵੀਰ ਹੋਰਾਂ ਦੇ ਕੋਲੇ ਵਿਕਾਊ ਆ। ਪਸ਼ੂ ਤੁਸੀਂ ਆਲਮੋਸਟ ਜਿੰਨੇ ਵੀ ਦੇਖੋਗੇ ਆ ਸਾਰੇ ਡੇਅਰੀ ਦੇ ਨਾਲ ਰਿਲੇਟਡ ਜਿਹੜੇ ਪਸ਼ੂ ਹੈਗੇ ਆ, ਸਾਰੇ ਡੇਅਰੀ ਫਾਰਮਿੰਗ ਦਾ ਵੀਰ ਹੋਰਾਂ ਦਾ ਧੰਦਾ ਧੰਦਾ ਨਾਲ ਹੈਗਾ, ਜਿਹੜਾ ਪ੍ਰੋਫੈਸ਼ਨ ਕਾਰੋਬਾਰ ਉਹ ਡੇਅਰੀ ਫਾਰਮਿੰਗ ਦਾ, ਠੀਕ ਆ। ਤੇ ਪਸ਼ੂ ਨਾਰਮਲੀ ਤੁਸੀਂ ਵੇਖ ਰਹੇ ਹੋ ਬਿਲਕੁਲ ਘਰੇਲੂ ਪਸ਼ੂ ਆ ਸਾਰੇ, ਠੀਕ ਆ। ਤੇ ਅੱਜ ਪਹਿਲੇ ਨੰਬਰ 'ਤੇ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾਤੀ ਸੀਗੀ, ਤੇ ਉਸ ਤੋਂ ਬਾਅਦ ਦੋਸਤੋ ਇੱਕ ਵੈੜ ਆ, ਇਹ ਵੀ ਵਿਕਾਊ ਆ, ਜੇ ਕਿਸੇ ਵੀਰ ਨੇ ਫਾਰਮਰ ਵੀਰ ਨੇ ਖਰੀਦਣੀ ਆ, ਇਸ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ। ਤੀਜਾ ਸੂਆ ਸੂਈ ਇਹ ਵੈੜ, ਠੀਕ ਹੈ ਜੀ। ਅੱਠ ਕਿਲੋ ਜਿਹੜਾ ਦੁੱਧ ਬਿਲਕੁਲ ਹਾਜ਼ਰ ਇਹਦੇ ਥੱਲੇ, ਤੇ ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਥਣ ਥੁਣ ਦੀ ਚਵਾਈ ਬਿਲਕੁਲ ਓਕੇ ਆ, ਚਾਰੇ ਥਣ ਜਿਹੜੇ ਵਰਦੇ ਪੂਰੇ ਆ, ਠੀਕ ਹੈ ਜੀ। ਬਾਈ ਹੋਰਾਂ ਦੇ ਕਹਿਣ ਦੇ ਮੁਤਾਬਕ ਵੀ ਚਾਰੇ ਥਣ ਪੂਰੀ ਚਵਾਈ ਜਿਹੜੀ ਵਧੀਆ ਹੈਗੀ ਹੈ। ਤੇ ਅੱਠ ਕਿਲੋ ਦੋਨਾਂ ਟਾਈਮਾਂ ਦਾ ਜਿਹੜਾ ਦੋਸਤੋ ਅੱਠ ਕਿਲੋ ਦੁੱਧ ਜਿਹੜਾ ਹੈਗਾ ਇਹਦੇ ਥੱਲੇ, ਤੇ ਤਾਜ਼ੀ ਸੂਈ ਆ, ਬੱਚਾ ਦੜਾ ਹੈਗਾ ਥੱਲੇ, ਮੇਲ ਕਾਫ ਆ, ਠੀਕ ਆ, ਥੱਲੇ ਜਿਹੜਾ ਬੱਚਾ ਹੈਗਾ ਇਸ ਵੈੜ ਦੇ। ਤੇ ਆਹ ਮੂੰਹ ਮੱਥਾ ਦੇਖ ਲਓ ਜੀ, ਖੋਲ੍ਹ ਕੇ ਦਿਖਾ ਦਈਏ, ਤੋਰ ਜੀ। ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਠੀਕ ਆ, ਕ੍ਰੋਸ ਅੰਗ ਦੇ ਵਿੱਚ ਆ ਤੇ ਤਾਜ਼ੀ ਸੂਈ ਸਮਝ ਲਓ ਤੁਸੀਂ, ਕਿਉਂਕਿ ਪੰਦਰਾਂ ਕੁ ਦਿਨ ਦਾ ਸਾਰਾ ਸਮਾਂ ਹੋਇਆ ਜਸਟ ਅਜੇ। ਆਹ ਦੇਖੋ ਜੀ, ਲੈ ਆਈਏ ਜੀ। ਇਹ ਜਿਹੜੀ ਦੋਸਤੋ ਫੀ ਸੌਰੀ ਮੇਲ ਕਾਫ ਆ, ਠੀਕ ਆ। ਇਸੇ ਵੈੜ ਦੇ ਥੱਲੇ ਪੰਦਰਾਂ ਕੁ ਦਿਨ ਦਾ ਸੂਆ ਵੀਰ ਨੇ ਕਿਹਾ ਸੀ, ਪੰਦਰਾਂ ਕੁ ਦਿਨ ਹੋ ਗਿਆ ਸਮਾਂ ਸੂਈ ਨੂੰ। ਤੇ ਮੁੱਲ ਜਿਹੜਾ ਤੇਤੀ ਹਜ਼ਾਰ ਆ, ਠੀਕ ਹੈ ਜੀ। ਅਠਾਈ ਹਜ਼ਾਰ ਦੀ ਜਿਹੜੀ ਹਾਂ ਨਾ ਹੈਗੀ, ਅਠਾਈ ਹਜ਼ਾਰ ਸੀ ਨਾ ਜੀ, ਹਾਂ ਠੀਕ ਆ, ਹਾਂ ਨਾ ਜਿਹੜੀ ਅਠਾਈ ਹਜ਼ਾਰ ਸੀ, ਤੇਤੀ ਹਜ਼ਾਰ ਡਿਮਾਂਡ ਆ, ਠੀਕ ਆ। ਬਾਕੀ ਵੈੜ ਪ੍ਰੋਪਰ ਤੁਸੀਂ ਵੇਖ ਲਈ ਆ, ਥਣਾਂ ਦੀ ਚੁਵਾਈ ਕਰ ਲਿਓ ਆ ਕੇ, ਬਿਲਕੁਲ ਦੁੱਧ ਚੋ ਕੇ ਵੇਖ ਲਿਓ, ਚਾਰੇ ਥਣ ਜਿਹੜੇ ਪ੍ਰੋਪਰ ਚੱਲਦੇ ਆ ਬਾਈ ਹੋਰਾਂ ਦੇ ਕਹਿਣ ਦੇ ਮੁਤਾਬਕ। ਤਸੱਲੀ ਤੁਸੀਂ ਕਰਨੀ ਹੈ ਬਿਲਕੁਲ, ਜਿਹੜੀ ਆਪਦੀ ਇੱਕ ਟਾਈਮ ਦੀ ਚੁਵਾਈ ਕਰ ਲਿਓ, ਦੋ ਟਾਈਮ ਦੀ ਕਰ ਲਿਓ, ਠੀਕ ਹੈ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।